ਤੁਹਾਡੀ ਲਗਨ ਵਾਲੀ ਹਰ ਪਾਸੇ ਜਿਹੜੀ ਛਾਈ ਹੈ।
ਸੂਹੀ ਹਾਊਸ ਦੀ ਹਰ ਇੱਕ ਜਿੱਤ ਪਿੱਛੇ ਮਿਹਨਤ ਵੀ ਨਜ਼ਰੀਂ ਆਈ ਹੈ।
ਸਾਥ ਤੁਹਾਡਾ ਰਹਿਬਰ ਬਣ ਕੇ ਸਾਨੂੰ ਰਾਹ ਵਿਖਾਉਂਦਾ ਰਿਹਾ। ਦਿਲੋਂ ਸ਼ੁਕਰੀਆ ਉਸ ਲੀਡਰ ਦਾ ਜੋ ਹਰ ਪਲ ਫਰਜ਼ ਨਿਭਾਉਂਦਾ ਰਿਹਾ। ਦਿਲੋਂ ਸ਼ੁਕਰੀਆ ਉਸ ਲੀਡਰ ਦਾ ਜੋ ਹਰ ਪਲ ਫਰਜ਼ ਨਿਭਾਉਂਦਾ ਰਿਹਾ, ਜੋ ਹਰ ਪਲ ਫਰਜ਼ ਨਿਭਾਉਂਦਾ ਰਿਹਾ। ਹੁਣ ਮੈਂ ਮੰਚ ਤੇ ਸੱਦਾ ਦੇਵਾਂਗੀ ਹਾਊਸ ਦੀ ਕਪਤਾਨ ਏਕਮਪ੍ਰੀਤ ਕੌਰ ਨੂੰ ਕਿ ਉਹ ਆਪਣੇ ਸਾਥੀਆਂ ਅੱਗੇ ਆਪਣਾ ਪੈਗਾਮ-ਏ-ਅਲਵਿਦਾ ਪੇਸ਼ ਕਰਨ।
ਮੈਂ ਏਕਮਪ੍ਰੀਤ ਕੌਰ, ਸੂਹੀ ਸਵੇਰ ਹਾਊਸ ਦੀ ਕਪਤਾਨ, ਤੁਹਾਡੇ ਨਾਲ ਐਜ਼ ਅ ਕੈਪਟਨ ਆਖਰੀ ਵਾਰੀ ਇਸ ਮੰਚ ਤੋਂ ਗੱਲ ਕਰਨ ਜਾ ਰਹੀ ਹਾਂ। ਇਸ ਸਕੂਲ 'ਚ ਬੀਤੇ ਮੇਰੇ ਦੋ ਸਾਲ ਮੇਰੀ ਜ਼ਿੰਦਗੀ ਦੇ ਅਹਿਮ ਪਲ ਰਹੇ ਤੇ ਰਹਿਣਗੇ। ਇਸ ਸਕੂਲ 'ਚ ਬੀਤੇ ਮੇਰੇ ਦੋ ਸਾਲ ਮੇਰੀ ਜ਼ਿੰਦਗੀ ਦੇ ਅਹਿਮ ਪਲ ਰਹੇ ਤੇ ਰਹਿਣਗੇ। ਜੋ ਕੁਝ ਵੀ ਮੈਂ ਇੱਥੇ ਸਿੱਖਿਆ, ਉਹ ਮੈਂ ਜ਼ਿੰਦਗੀ 'ਚ ਕਦੇ ਵੀ ਭੁੱਲ ਨਹੀਂ ਸਕਦੀ। ਇਹ ਸਕੂਲ ਮੈਨੂੰ ਹੋਰਾਂ ਸਕੂਲਾਂ ਨਾਲੋਂ ਕਾਫੀ ਅਲੱਗ ਲੱਗਿਆ। ਸਭ ਤੋਂ ਪਹਿਲਾਂ ਜੇ ਮੈਂ ਪ੍ਰਿੰਸੀਪਲ ਸਰ ਦੀ ਗੱਲ ਕਰਾਂ ਤਾਂ ਉਹਨਾਂ ਜਿਹੀਆਂ ਸ਼ਖਸੀਅਤਾਂ ਨਾਲ ਮੇਲ ਬਹੁਤ ਹੀ ਘੱਟ ਲੋਕਾਂ ਦਾ ਹੁੰਦਾ ਹੈ ਤੇ ਮੈਂ ਬਹੁਤ ਹੀ ਖੁਸ਼ਕਿਸਮਤ ਹਾਂ ਕਿ ਮੈਂ ਇਸ ਸਕੂਲ ਵਿੱਚ ਦੋ ਸਾਲ ਪੜ੍ਹਾਈ ਕੀਤੀ ਤੇ ਅਜਿਹੇ ਅਧਿਆਪਕਾਂ ਦੇ ਰੂਬਰੂ ਹੋਈ। ਸਾਡੇ ਸਕੂਲ ਦੇ ਅਧਿਆਪਕ ਬਹੁਤ ਹੀ ਮਿਹਨਤ ਤੇ ਲਗਨ ਨਾਲ ਆਪਣਾ ਕੰਮ ਕਰਦੇ ਨੇ ਤੇ ਸ਼ਾਇਦ ਉਹਨਾਂ ਦੀ ਮਿਹਨਤ ਕਰਕੇ ਹੀ ਅਸੀਂ ਸਾਰੇ ਵਿਦਿਆਰਥੀ ਵੱਖ-ਵੱਖ ਗਤੀਵਿਧੀਆਂ 'ਚੋਂ ਵੱਖ-ਵੱਖ ਮੁਕਾਮਾਂ ਤੇ ਮੱਲਾਂ ਮਾਰਦੇ ਹਾਂ। ਅਸੀਂ ਆਪਣੇ ਅਧਿਆਪਕਾਂ ਕਾਰਨ ਹੀ ਆਪਣੀ ਕਲਾ ਤੇ ਸ਼ਖਸੀਅਤ ਨੂੰ ਨਿਖਾਰ ਪਾਉਂਦੇ ਹਾਂ। ਸਿਰਫ ਅਧਿਆਪਕਾਂ ਤੋਂ ਹੀ ਨਹੀਂ, ਮੈਂ ਇੱਥੋਂ ਦੇ ਵਿਦਿਆਰਥੀਆਂ ਤੋਂ ਵੀ ਬਹੁਤ ਕੁਝ ਸਿੱਖਿਆ। ਇਸ ਸਕੂਲ ਦਾ ਮੇਰੀ ਜ਼ਿੰਦਗੀ ਵਿੱਚ ਹੋਣ ਵਾਲੀਆਂ ਤਬਦੀਲੀਆਂ 'ਚ ਬਹੁਤ ਯੋਗਦਾਨ ਰਿਹਾ। ਇੱਥੇ ਆ ਕੇ ਮੈਂ ਐਜੂਕੇਸ਼ਨਲ ਨੌਲੇਜ ਤੋਂ ਇਲਾਵਾ ਕਾਫੀ ਮੋਰਲ ਵੈਲਿਊਜ਼ ਨੂੰ ਵੀ ਅਡਾਪਟ ਕੀਤਾ। ਲੀਡਰਸ਼ਿਪ ਦੀ ਕੁਆਲਿਟੀ ਨੂੰ ਡਿਵੈਲਪ ਕਰਨ ਲਈ ਇਹ ਮੇਰਾ ਸਭ ਤੋਂ ਪਹਿਲਾ ਤੇ ਬੈਸਟ ਮੰਚ ਰਿਹਾ। ਇਸ ਸਕੂਲ 'ਚ ਮਿਲੀ ਕੈਪਟਨਸ਼ਿਪ ਨੇ ਮੈਨੂੰ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਵਾਇਆ, ਪਰ ਅੱਜ ਇਸ ਮੰਚ ਤੋਂ, ਇਸ ਸਟੇਜ ਤੋਂ ਐਜ਼ ਅ ਕੈਪਟਨ ਮੈਂ ਆਪਣੀ ਆਖਰੀ ਸਪੀਚ ਦੇ ਰਹੀ ਹਾਂ। ਮੈਂ ਆਪਣਾ ਪੂਰਾ ਬੈਸਟ ਦੇਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਹਰ ਇੱਕ ਐਫਰਟ ਪਿੱਛੇ ਮੇਰੇ house incharge respected Sarabjit sir, house ਦੇ ਸਾਰੇ ਟੀਚਰ ਤੇ ਲਖਵੀਰ ਤੇ ਮਹਿਕ ਵਰਗੀਆਂ ਭੈਣਾਂ ਦਾ ਯੋਗਦਾਨ ਰਿਹਾ। ਇਹਨਾਂ ਨੇ ਮੇਰਾ ਹਰ ਕਦਮ ਤੇ ਸਾਥ ਦਿੱਤਾ।
ਤੇ ਇਸੇ ਕਰਕੇ ਹੀ ਮੇਰਾ ਹਰ ਕੰਮ ਸਫਲ ਰਿਹਾ। ਸਕੂਲ ਤੋਂ ਹਟ ਕੇ ਜੇ ਮੈਂ ਹੋਸਟਲ ਬਾਰੇ ਗੱਲ ਕਰਾਂ ਤਾਂ ਹੋਸਟਲ ਦੇ ਇੰਚਾਰਜ ਮੈਮ, ਵਾਰਡਨ ਮੈਮ ਤੇ ਵਰਕਰਸ ਨੇ ਤੇ ਮੇਰੇ ਰੂਮਮੇਟਸ ਨੇ ਮੇਰਾ ਬਹੁਤ ਸਾਥ ਦਿੱਤਾ। ਹੋਸਟਲ ਦੀ ਲਾਈਫ ਨੇ ਮੈਨੂੰ ਇੰਡੀਪੈਂਡੈਂਟ ਬਣਾਇਆ। ਹੋਸਟਲ ਲਾਈਫ ਨੇ ਮੈਨੂੰ ਮੇਰੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਵਾਇਆ ਤੇ ਇਹੀ ਚੀਜ਼ ਮੈਂ ਸਕੂਲ ਦੇ ਬੱਚਿਆਂ ਤੋਂ ਐਕਸਪੈਕਟ ਕੀਤੀ। ਸ਼ਾਇਦ ਇਸੇ ਕਾਰਨ ਹੀ ਮੈਂ ਇਸ ਸਾਲ ਦੌਰਾਨ ਸਾਰੇ ਹੀ ਬੱਚਿਆਂ ਨਾਲ ਬਹੁਤ ਸਟ੍ਰਿਕਟ ਰਹੀ, ਪਰ ਇਹ ਜ਼ਰੂਰੀ ਸੀ ਕਿਉਂਕਿ ਇੱਕ ਵੈਲਿਊਏਬਲ ਲਾਈਫ ਲਈ ਡਿਸਿਪਲਿਨ ਹੋਣਾ ਬਹੁਤ ਜ਼ਰੂਰੀ ਹੈ। ਸੋ I just hope ਕਿ ਤੁਸੀਂ ਸਾਰੇ ਇਸ ਡਿਸਿਪਲਿਨ ਨੂੰ ਇਸੇ ਤਰ੍ਹਾਂ ਮੇਨਟੇਨ ਕਰਕੇ ਰੱਖੋਗੇ। ਮੈਂ ਪ੍ਰਿੰਸੀਪਲ ਸਰ ਦਾ, ਸਾਰੇ ਹੀ ਅਧਿਆਪਕਾਂ ਦਾ ਤੇ ਵਿਦਿਆਰਥੀ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਸਨਮਾਨ ਦਿੱਤਾ ਤੇ ਮੇਰੇ ਨਾਲ ਕੋਆਪਰੇਟ ਕੀਤਾ। ਮੈਂ ਆਖਿਰ ਤੇ ਇਹੀ ਕਹਿਣਾ ਚਾਹਾਂਗੀ ਕਿ all the very best wishes for your future life. ਮੈਂ ਚਾਹੁੰਦੀ ਹਾਂ ਕਿ ਮੈਂ ਜਦੋਂ ਵੀ ਵਾਪਸ ਇਸ ਸਕੂਲ 'ਚ ਆਵਾਂ ਤਾਂ ਮੇਰੀ ਸੂਹੀ ਸਵੇਰ ਦਾ ਸੂਹਾ ਰੰਗ ਹਮੇਸ਼ਾ ਖਿੜਿਆ ਹੀ ਮਿਲੇ ਤੇ ਮੇਰਾ ਸਕੂਲ ਹੋਰ ਵੀ ਤਰੱਕੀਆਂ ਦੇ ਰਾਹ ਤੇ ਚੱਲੇ। ਇਸੇ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
है गर्व महान, हमारी कैप्टन, हमारी शान, आप पर हमें है गर्व।
ਕਦੇ ਨਾ ਸੋਚਿਆ ਜਿਨ੍ਹਾਂ ਨੇ ਆਪਣਾ ਆਰਾਮ,
ਸਦਾ ਕੀਤਾ ਹਾਊਸ ਦਾ ਹੀ ਉੱਚਾ ਮੁਕਾਮ।
ਅੱਜ ਆਖਰੀ ਅਸੈਂਬਲੀ ਦਾ ਇਹ ਪਲ ਹੈ,
ਅੱਖਾਂ ਵਿੱਚ ਨਮੀ ਪਰ ਦਿਲ ਵਿੱਚ ਬਲ ਹੈ।
ਤੁਸੀਂ ਸਾਡਾ ਮਾਣ, ਸਾਡੇ ਹਾਊਸ ਦੀ ਪਹਿਚਾਣ।
ਤੁਹਾਡੇ ਬਿਨਾਂ ਸੁੰਨਾ ਲੱਗੇਗਾ ਇਹ ਮੈਦਾਨ।
ਜਿੱਥੇ ਵੀ ਜਾਓ ਖੁਸ਼ੀਆਂ ਲੈ ਕੇ ਜਾਣਾ,
ਦੇਖੇ ਜੋ ਸੁਪਨੇ ਸਦਾ ਸੱਚ ਕਰ ਦਿਖਾਣਾ।
ਸਭ ਰਹੋ ਸਦਾ ਸਫਲ, ਇਹੀ ਹੈ ਅਰਮਾਨ। ਤੁਸੀਂ ਹਮੇਸ਼ਾ ਰਹੋਗੇ ਹਾਊਸ ਦੀ ਸ਼ਾਨ ਤੇ ਅਭਿਮਾਨ। ਸਾਡੇ ਸਾਰੇ ਸਾਥੀ ਮੁੱਖ ਤੇ ਉਪ ਕਪਤਾਨ, ਸੂਹੀ ਹਾਊਸ ਨੂੰ ਰਹੇਗਾ ਹਮੇਸ਼ਾ ਤੁਹਾਡੇ ਤੇ ਮਾਣ। ਸੂਹੀ ਹਾਊਸ ਨੂੰ ਰਹੇਗਾ ਹਮੇਸ਼ਾ ਤੁਹਾਡੇ ਤੇ ਮਾਣ।
ਸਾਡੀ ਅੱਜ ਦੀ ਸਭਾ ਇੱਥੇ ਹੀ ਸਮਾਪਤ ਹੁੰਦੀ ਹੈ।
ਮਿਲਦੇ ਹਾਂ ਅਗਲੇ ਸੈਸ਼ਨ ਨਵੇਂ ਮੈਂਬਰਾਂ, ਨਵੀਆਂ ਉਮੀਦਾਂ ਤੇ ਨਵੇਂ ਇਰਾਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।